ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮਾਲਵਾ ਨਿਊਜ਼, ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਪਿੰਡ ਖੁਖਰਾਣਾ ਵਿਖੇ ਦੁੱਖ ਭੰਜਨ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜਿੱਥੇ ਸੰਤ ਬਾਬਾ ਰੇਸ਼ਮ ਸਿੰਘ ਜੀ ਅਤੇ ਕਮੇਟੀ ਵੱਲੋਂ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਉਹਨਾਂ ਕੀ ਕਹਿਣਾ ਚਾਹੁੰਦੇ? ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸਰਬੱਤ ਦੇ ਭਲੇ ਲਈ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ, ਤੁਹਾਡੀ ਕਮੇਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਪ੍ਰਬੰਧ ਕੀਤਾ ਗਿਆ ਕੈਂਪ ਦਾ, ਇਹ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਵੱਲੋਂ ਕੀਤਾ ਗਿਆ। ਆਪਾਂ ਇਹਦੇ ਵਿੱਚ ਸਹਿਯੋਗ ਕਰ ਰਹੇ ਹਾਂ। ਤੇ ਦੂਜੀ ਇਹ ਗੱਲ ਹੈਗੀ ਆ ਵੀ ਇਹ ਜਿਹੜਾ ਉਪਰਾਲਾ ਇਹ ਹੋਣਾ ਚਾਹੀਦਾ, ਕਿਉਂਕਿ ਜਿਹੜੇ ਤਕੜੇ ਬੰਦੇ ਆ ਉਹ ਤਾਂ ਵੱਡੇ ਹਸਪਤਾਲਾਂ 'ਚੋਂ ਜਾ ਕੇ ਆਪਦਾ ਇਲਾਜ ਕਰਵਾ ਲੈਂਦੇ ਆ। ਜਿਹੜੇ ਗਰੀਬ ਬੰਦੇ ਆ, ਜਿਨ੍ਹਾਂ ਦੀ ਪਹੁੰਚ ਨਹੀਂ ਗੀ, ਉਹਨਾਂ ਵਾਸਤੇ ਇੱਕ ਇਹ ਸਹੂਲਤ ਮੁਹੱਈਆ ਕਰਵਾਈ ਜਾ ਰਹੀ ਹੈ ਸ਼ੰਕਰਾ ਆਈ ਹਸਪੀਟਲ ਵੱਲੋਂ। ਇਹਦੇ ਵਿੱਚ ਭਾਈ ਸੁਖਜਿੰਦਰ ਸਿੰਘ ਹੈ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਤੇ ਇਹਨਾਂ ਦੇ ਸਹਿਯੋਗ ਤੇ ਉਦਮ ਦੇ ਨਾਲ ਇਹ ਸਾਰਾ ਉਪਰਾਲਾ ਕੀਤਾ ਗਿਆ। ਇਹਦੇ ਵਿੱਚ ਜਿਹੜਾ ਇੱਥੋਂ ਮਰੀਜ਼ਾਂ ਨੂੰ ਲੈ ਕੇ ਜਾਣਾ, ਆਪਰੇਸ਼ਨ ਕਰਕੇ ਲੈਂਜ ਪਾ ਕੇ ਇੱਥੇ ਉਹਨਾਂ ਨੂੰ ਛੱਡ ਕੇ ਜਾਣਾ, ਇਹ ਬਹੁਤ ਵੱਡੀ ਸੇਵਾ ਤੇ ਇਹੋ ਜਿਹੇ ਕੈਂਪਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ। ਦੂਜੀ ਗੱਲ ਇਹ ਹੈਗੀ ਹੈ ਕਿ ਜਦੋਂ ਕਿਤੇ ਇਹੋ ਜਿਹੇ ਕੈਂਪ ਲੱਗਦੇ ਆ ਸੇਵਾ ਸੰਬੰਧੀ, ਉਹਦੇ ਵਿੱਚ ਜਿੱਥੋਂ ਜਿੱਥੋਂ ਤੱਕ ਇਹ ਆਵਾਜ਼ ਜਾਂਦੀ ਹੈ ਜਾਂ ਆਪਣਾ ਇਹਦਾ ਮੈਸੇਜ ਜਾਂਦਾ, ਤੇ ਸਾਨੂੰ ਉਹਨੂੰ ਗਾਂਹ ਫਾਰਵਰਡ ਕਰਨਾ ਚਾਹੀਦਾ। ਸਾਰਿਆਂ ਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਚਾਹੀਦੀ ਕਿ ਵੱਧ ਤੋਂ ਵੱਧ ਲੋਕ ਇਸ ਸੇਵਾ ਦੇ ਵਿੱਚ ਹਿੱਸਾ ਲੈ ਸਕਣ, ਉਹ ਆਪਣੀ ਨਿਗਾਹ ਬਣਵਾ ਸਕਣ। ਤੇ ਇਸ ਕਰਕੇ ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ। ਤੇ ਅਸੀਂ ਧੰਨਵਾਦੀ ਹਾਂ ਸ਼ੰਕਰਾ ਆਈ ਹਸਪੀਟਲ ਤੇ ਜਿਹੜੇ ਉਹਨਾਂ ਦੇ ਪ੍ਰਬੰਧਕ ਆ, ਜਿੰਨੇ ਸਹਿਯੋਗੀ ਆ, ਜਿੰਨੀਆਂ ਸੰਗਤਾਂ ਸਹਿਯੋਗ ਰਹੇ ਦੇ ਰਹੀਆਂ, ਤੇ ਸਮੇਤ ਤੁਹਾਡਾ ਪੱਤਰਕਾਰਾਂ ਦਾ ਸਾਰਿਆਂ ਦਾ ਦਾਸ ਵੱਲੋਂ ਕੋਟਨ ਕੋਟ ਵਾਰ ਧੰਨਵਾਦ।
ਬਾਬਾ ਜੀ, ਦੇਖਿਆ ਜਾਵੇ ਤਾਂ ਅੱਜ ਬਰਸਾਤ ਵੀ ਬਹੁਤ ਪੈ ਰਹੀ ਹੈ ਤੇ ਵੱਡੀ ਗਿਣਤੀ ਸੰਗਤਾਂ ਇਲਾਕੇ ਦੇ ਵਿੱਚ ਪਹੁੰਚੀਆਂ, ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ। ਜੇ ਕਿਤੇ ਬਾਰਿਸ਼ ਨਾ ਹੁੰਦੀ, ਇਹ ਜਿਹੜਾ ਇਕੱਠ ਹੈ ਇਦੋਂ ਦੁੱਗਣਾ ਤਿੱਗਣਾ ਹੋਣਾ ਸੀਗਾ। ਇਹਦੇ ਵਿੱਚ ਜਿੱਥੇ ਲੋੜਵੰਦ ਲੋਕ ਹਿੱਸਾ ਲੈ ਰਹੇ ਕੈਂਪ 'ਚ, ਉੱਥੇ ਆ ਜਿਹੜੇ ਨੌਜਵਾਨ ਆ ਸੇਵਾ ਕਰ ਰਹੇ ਆ ਲੰਗਰ ਪਾਣੀ ਦੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਇਸੇ ਤਰ੍ਹਾਂ ਹੀ ਬਲ ਉਦਮ ਬਖਸ਼ਦੇ ਰਹਿਣ ਤੇ ਅੱਗੇ ਵਾਸਤੇ ਵੀ ਜਿਹੜੇ ਇਹੋ ਜਿਹੇ ਸ਼ੁਭ ਉਪਰਾਲੇ ਆ ਸੰਗਤਾਂ ਦੇ ਨਾਲ, ਨੌਜਵਾਨਾਂ ਦੇ ਨਾਲ ਰਲ ਮਿਲ ਕੇ ਜਿਹੜੇ ਆ ਇਹ ਕੀਤੇ ਜਾਇਆ ਕਰਨਗੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਲ ਦੇ ਵਿੱਚ ਬਾਹਲਾ ਨਹੀਂ, ਤਿੰਨ ਕੁ ਵਾਰ ਕੈਂਪ ਲਵਾਇਆ ਕਰਾਂਗੇ ਤੇ ਅਗਲੀ ਵਾਰ ਤੋਂ ਵੱਡੀ ਪੱਧਰ ਤੇ ਇਹਦਾ ਪ੍ਰਬੰਧ ਕਰਾਂਗੇ, ਜਿਹੜੀਆਂ ਸਾਰੀਆਂ ਲੋੜਵੰਦ ਸੰਗਤਾਂ ਉਹਦੇ ਵਿੱਚ ਹਿੱਸਾ ਲੈ ਸਕਣ।
ਬਾਬਾ ਜੀ, ਗ੍ਰਾਮ ਪੰਚਾਇਤਾਂ ਜਾਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਗ੍ਰਾਮ ਪੰਚਾਇਤਾਂ, ਧਾਰਮਿਕ ਜਥੇਬੰਦੀਆਂ ਨੂੰ ਸਾਡੀ ਇਹੀ ਅਪੀਲ ਹੈ ਕਿ ਜਿੱਥੇ ਪੰਚਾਇਤ ਦਾ ਕੰਮ ਹੈ ਵਿਕਾਸ ਦਾ ਕੰਮ ਕਰਨਾ, ਤੇ ਧਾਰਮਿਕ ਜਥੇਬੰਦੀਆਂ ਦਾ ਕੰਮ ਹੁੰਦਾ ਬੁਰਾਈਆਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਔਰ ਦੂਜਾ ਧਰਮ ਪ੍ਰਚਾਰ ਕਰਨਾ, ਉੱਥੇ ਸਮਾਜ ਸੇਵਾ ਦੇ ਵਿੱਚ ਆਉਂਦਾ ਜਿਹੜਾ ਇਹ ਕਾਰਜ ਹੈ। ਇਹ ਪੰਚਾਇਤਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ, ਸਮਾਜ ਸੇਵਾ ਕਰਨੀ ਚਾਹੀਦੀ। ਧਾਰਮਿਕ ਜਥੇਬੰਦੀਆਂ ਨੂੰ ਵੀ ਜਿੱਥੇ ਧਰਮ ਪ੍ਰਚਾਰ ਦਾ ਕੰਮ ਕਰਦੀਆਂ, ਉੱਥੇ ਇਹੋ ਜਿਹੀ ਸੇਵਾ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਲੋੜਵੰਦ ਗਰੀਬਾਂ ਦੀ ਇਹਨਾਂ ਕੈਂਪਾਂ ਦੁਆਰਾ ਮਦਦ ਕਰਨੀ ਚਾਹੀਦੀ ਹੈ। ਪੰਚਾਇਤਾਂ, ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੂੰ ਇਹ ਜਿਹੜੇ ਉਪਰਾਲੇ ਆ ਕਰਨੇ ਚਾਹੀਦੇ ਆ।
ਇਹ ਸਨ ਸੰਤ ਬਾਬਾ ਰੇਸ਼ਮ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਭਰਪੂਰ ਜਾਣਕਾਰੀ ਦਿੱਤੀ। ਇੱਕ ਦੋ ਡਾਕਟਰਾਂ ਦੀ ਕਰ ਲਈ ਮੇਰਾ।